ਮਿਤੀ ਹੈਗੀ ਆ ਜੀ 8 ਸਤੰਬਰ ਤੇ 2025 ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਹਰੀਕੇ ਹੈੱਡ ਦੇ ਉੱਪਰੋਂ। ਜਿਹੜਾ ਪਾਣੀ ਦੀ ਕਹਿ ਦਈਏ ਆਪਾਂ ਆਮਦ, ਉਹ ਅੱਗੇ ਨਾਲੋਂ ਘਟ ਚੁੱਕੀ ਆ। 2,80,000 ਦੇ ਕਿਊਸਿਕ ਪਾਣੀ ਜਿਹੜਾ ਹਰੀਕੇ ਹੈੱਡ ਦੇ ਉੱਤੇ ਪੁੱਜ ਰਿਹਾ ਹੈ। ਜਿਹੜਾ ਇਸ ਤੋਂ ਅੱਗੇ ਜਿਹੜਾ ਪਾਣੀ ਛੱਡ ਰਹੇ ਨੇ ਫਿਰੋਜ਼ਪੁਰ ਵਾਲੀ ਸਾਈਡ ਜਾਂ ਹੇਠਾਂ ਨੂੰ ਰਿਲੀਜ਼ ਕਰ ਰਹੇ ਨੇ, ਉਹ 2,54-55 ਹਜ਼ਾਰ ਕਿਊਸਿਕ ਦੇ ਕਰੀਬ ਜਿਹੜਾ ਪਾਣੀ ਥੱਲੇ ਨੂੰ ਛੱਡਿਆ ਜਾ ਰਿਹਾ ਹੈ। ਇਹ ਗੱਲ ਤਾਂ ਹੈਗੀ ਆ ਕਿ ਪਾਣੀ ਦੀ ਆਮਦ ਘਟ ਰਹੀ ਆ, ਪਰ ਜਿਹੜੀ ਪਾਣੀ ਦੀ ਆਮਦ ਸੀਗੀ ਉਹ ਇੱਕ ਵਾਰ ਵੱਧ ਵੀ ਇੰਨੀ ਚੁੱਕੀ ਸੀਗੀ ਕਿ ਜਿਹੜਾ ਅੱਜ ਤੱਕ ਦਾ ਰਿਕਾਰਡ ਸਾਰਾ ਉਹਨੇ ਤੋੜਤਾ ਸੀਗਾ। ਜੇ ਆਪਾਂ ਅੱਜ ਦੀ ਗੱਲ ਕਰੀਏ ਤੇ 2023 ਦੇ ਆਸ-ਪਾਸ ਜਿੰਨਾ ਪਾਣੀ ਹੈਗਾ ਸੀ, ਓਨਾ ਅੱਜ ਦੀ ਟਾਈਮ ਤੇ ਜਿਹੜਾ ਪਾਣੀ ਵਗ ਰਿਹਾ ਹੈ। ਤੇ ਜਿਹੜੇ ਅਗਲੇ ਪਿੰਡ ਨੇ ਹਰੀਕੇ ਹੈੱਡ ਤੋਂ ਲਹਿੰਦੇ ਵਾਲੇ ਪਾਸੇ, ਉਹ ਪਿੰਡਾਂ 'ਚ ਅਜੇ ਵੀ ਖਤਰਾ ਬਰਕਰਾਰ ਏ। ਤੇ 10-15 ਦਿਨ ਅਜੇ ਮਹਿਰਾਂ ਵੱਲੋਂ ਕਿਹਾ ਜਾ ਰਿਹਾ ਕਿ ਪਾਣੀ ਇਸੇ ਤਰ੍ਹਾਂ ਹੀ ਚੱਲੇਗਾ। ਇਸ ਕਰਕੇ ਜਿੰਨੇ ਵੀ ਆਪਾਂ ਬੰਨਾਂ ਦੇ ਉੱਤੇ ਮਿੱਟੀ ਪਾ ਰਹੇ ਹਾਂ, ਚਾਹੇ ਤੋੜੇ ਲਾ ਰਹੇ ਹਾਂ, ਆਪਾਂ ਨਿਰੰਤਰ ਕੰਮ ਇਸੇ ਤਰ੍ਹਾਂ ਕਰਦੇ ਰਹਿਣਾ, ਰੁਕਣਾ ਨਹੀਂਗਾ। ਤੇ ਇਹ ਕਿਉਂਕਿ ਪਾਣੀ ਦੀ ਆਮਦ ਆ ਜਿਹੜੀ ਇਸੇ ਤਰ੍ਹਾਂ ਲਗਾਤਾਰ 10 ਦਿਨ ਅਜੇ ਕਹਿੰਦੇ ਨੇ ਕਿ ਆਈ ਜਾਏਗੀ, ਇਸ ਹਰੀਕੇ ਹੈੱਡ ਦੇ ਉੱਪਰ ਪੁੱਜਦੀ ਰਹੇਗੀ। ਬਾਕੀ ਵੀਰੋ, ਆਪੋ ਆਪਣੇ ਬੰਨਾਂ ਦਾ ਖਿਆਲ ਰੱਖੋ ਤੇ ਸੇਵਾ ਕਰਨ ਵਾਲੇ ਵੀਰਾਂ ਨੂੰ ਬੇਨਤੀ ਕਿ ਜੇ ਤੁਸੀਂ ਸੇਵਾ ਨਾ ਲੈ ਕੇ ਆਓ, ਜਦੋਂ ਪਾਣੀ ਘਟੇਗਾ ਉਸ ਟਾਈਮ ਤੇ ਤੁਹਾਨੂੰ ਜ਼ਰੂਰ ਦੱਸਾਂਗੇ। ਇਹੀ ਬੇਨਤੀ ਆ ਜੀ।